ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਅਸੀਂ ਉਸ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੋਂ ਦੇ ਹਾਲਾਤ ਜੋ ਆ ਅਕਸਰ ਖਸਤਾ ਨਜ਼ਰ ਆਉਂਦੇ ਆ। ਇਸ ਸੜਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਰਸਤਾ ਜੋ ਆ ਸੱਤ ਫੇਜ਼ ਨੂੰ ਵੀ ਲੱਗਦਾ ਆ, ਖੁੰਬੜਾ ਚੌਂਕ ਨੂੰ ਵੀ ਲੱਗਦਾ ਹੈ ਤੇ ਨਾਲ ਦੀ ਨਾਲ ਸੋਹਾਣੇ ਵਾਲੀ ਸਾਈਡ ਵੀ ਇਹ ਰਸਤਾ ਜਾਂਦਾ। ਤਾਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਵੀ ਇਹ ਸੜਕ ਜੋ ਆ ਬਹੁਤ ਜ਼ਿਆਦਾ ਟੁੱਟੀ ਹੋਈ ਆ, ਔਰ ਟੁੱਟੀ ਹੋਈ ਨਹੀਂ, ਹਾਲਾਂਕਿ ਅੰਦਰ ਨੂੰ ਧੱਸ ਚੁੱਕੀ ਹੈ। ਇੱਥੇ ਤੁਸੀਂ ਹਾਲਾਤ ਵੇਖ ਸਕਦੇ ਹੋ, ਮਜ਼ਦੂਰਾਂ ਨੂੰ ਲਗਾਇਆ ਗਿਆ ਜਿਨ੍ਹਾਂ ਦੇ ਵੱਲੋਂ ਹੁਣ ਸੜਕ ਜੋ ਆ ਠੀਕ ਕੀਤੀ ਜਾ ਰਹੀ ਹੈ। ਜਦੋਂ ਇਹਨਾਂ ਦੇ ਨਾਲ ਆਫ ਕੈਮਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਬਰਸਾਤ ਜ਼ਿਆਦਾ ਹੋਣ ਕਰਕੇ ਇਹ ਸੜਕ ਜੋ ਆ ਟੁੱਟ ਗਈ ਔਰ ਅੰਦਰ ਨੂੰ ਧੱਸ ਗਈ ਹੈ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ, ਜੇਕਰ ਬਹੁਤ ਡੂੰਘਾਈ ਨਾਲ ਸੋਚਿਆ ਜਾਵੇ ਤਾਂ ਕਾਫੀ ਜੋ ਆ ਸੀਰੀਅਸ ਤਸਵੀਰਾਂ ਹੈਗੀਆਂ। ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵੀ ਜੋ ਆ ਵਾਪਰ ਸਕਦਾ ਹੈ, ਕਿਉਂਕਿ ਲੋਕ ਅਕਸਰ ਆਉਂਦੇ ਜਾਂਦੇ ਆ ਤੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕੋਈ ਵੀ ਵੱਡਾ ਹਾਦਸਾ ਜੋ ਆ ਵਾਪਰ ਸਕਦਾ ਹੈ, ਕਿਉਂਕਿ ਸੜਕ ਜੋ ਆ ਵਿਚਕਾਰੋਂ ਹੀ ਟੁੱਟ ਗਈ ਆ। ਅਗਰ ਇਸ ਸੜਕ ਦੀ ਗੱਲ ਕੀਤੀ ਜਾਵੇ ਤਾਂ ਇਹ ਅਕਸਰ ਹਮੇਸ਼ਾ ਇਸ ਦੇ ਵਿੱਚ ਹਲਕੀ ਫੁਲਕੀ ਬਰਸਾਤ ਹੋਣ ਕਰਕੇ ਜੋ ਆ ਇਹਦੇ ਵਿੱਚ ਕੁਝ ਨਾ ਕੁਝ ਪ੍ਰੋਬਲਮ ਆ ਜਾਂਦੀ ਹੈ, ਜਿਸ ਕਰਕੇ ਰਸਤਾ ਬੰਦ ਕੀਤਾ ਜਾਂਦਾ। ਪਰ ਜੇਕਰ ਇਸ ਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਬਹੁਤ ਬਰਸਾਤ ਹੋਈ ਆ, ਬਹੁਤ ਘਰ ਨੁਕਸਾਨੇ ਗਏ ਆ, ਬਹੁਤ ਖੇਤ ਨੁਕਸਾਨੇ ਗਏ ਆ ਤੇ ਮੋਹਾਲੀ ਦੀ ਇਹ ਸੜਕ ਰਸਤਾ ਹੈ ਜੋ ਕਿ ਸੱਤ ਫੇਜ਼ ਨੂੰ ਜਾਂਦਾ ਹੈ, ਸੁਹਾਣਾ ਵਾਲੀ ਸਾਈਡ ਨੂੰ ਜਾਂਦਾ ਹੈ, ਖੁੰਬੜਾ ਚੌਂਕ ਨੂੰ ਰਸਤਾ ਇਹ ਲੱਗਦਾ ਹੈ, ਤਾਂ ਇਸ ਦੀ ਵੀ ਹਾਲਤ ਜੋ ਆ ਬਹੁਤ ਖਸਤਾ ਨਜ਼ਰ ਆ ਰਹੀ ਹੈ। ਹਾਲਾਂਕਿ ਮੋਹਾਲੀ ਦੇ ਵਿੱਚ ਜੋ ਆ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਘੱਟ ਬਰਸਾਤ ਹੋਈ ਆ, ਪਰ ਫਿਰ ਵੀ ਹਾਲਤ ਜੋ ਆ ਕਾਫੀ ਧਿਆਨ ਦੇਣ ਯੋਗ ਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਰੇਨਾਂ ਦੇ ਨਾਲ ਜਾਂ ਫਿਰ ਮਜ਼ਦੂਰਾਂ ਦੇ ਨਾਲ ਕੰਮ ਲਗਾ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਇੱਕ ਸੋਚਣ ਵਾਲੀਆਂ ਤਸਵੀਰਾਂ ਆ, ਹਰ ਕਿਸੇ ਨੂੰ ਸੋਚ ਚ ਪਾ ਦਿੰਦੀਆਂ ਨੇ ਵੀ ਇਸ ਤਰੀਕੇ ਦੇ ਹਾਲਾਤ ਲੋਕਾਂ ਦੀ ਜਾਨ ਦੇ ਉੱਤੇ ਵੀ ਨੁਕਸਾਨ ਕਰ ਸਕਦੇ ਆ। ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਅਸੀਂ ਉਸ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੋਂ ਦੇ ਹਾਲਾਤ ਜੋ ਆ ਅਕਸਰ ਖਸਤਾ ਨਜ਼ਰ ਆਉਂਦੇ ਆ। ਇਸ ਸੜਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਰਸਤਾ ਜੋ ਆ ਸੱਤ ਫੇਜ਼ ਨੂੰ ਵੀ ਲੱਗਦਾ ਆ, ਖੁੰਬੜਾ ਚੌਂਕ ਨੂੰ ਵੀ ਲੱਗਦਾ ਹੈ ਤੇ ਨਾਲ ਦੀ ਨਾਲ ਸੋਹਾਣੇ ਵਾਲੀ ਸਾਈਡ ਵੀ ਇਹ ਰਸਤਾ ਜਾਂਦਾ। ਤਾਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਵੀ ਇਹ ਸੜਕ ਜੋ ਆ ਬਹੁਤ ਜ਼ਿਆਦਾ ਟੁੱਟੀ ਹੋਈ ਆ, ਔਰ ਟੁੱਟੀ ਹੋਈ ਨਹੀਂ, ਹਾਲਾਂਕਿ ਅੰਦਰ ਨੂੰ ਧੱਸ ਚੁੱਕੀ ਹੈ। ਇੱਥੇ ਤੁਸੀਂ ਹਾਲਾਤ ਵੇਖ ਸਕਦੇ ਹੋ, ਮਜ਼ਦੂਰਾਂ ਨੂੰ ਲਗਾਇਆ ਗਿਆ ਜਿਨ੍ਹਾਂ ਦੇ ਵੱਲੋਂ ਹੁਣ ਸੜਕ ਜੋ ਆ ਠੀਕ ਕੀਤੀ ਜਾ ਰਹੀ ਹੈ। ਜਦੋਂ ਇਹਨਾਂ ਦੇ ਨਾਲ ਆਫ ਕੈਮਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਬਰਸਾਤ ਜ਼ਿਆਦਾ ਹੋਣ ਕਰਕੇ ਇਹ ਸੜਕ ਜੋ ਆ ਟੁੱਟ ਗਈ ਔਰ ਅੰਦਰ ਨੂੰ ਧੱਸ ਗਈ ਹੈ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ। ਜੇਕਰ ਬਹੁਤ ਡੂੰਘਾਈ ਨਾਲ ਸੋਚਿਆ ਜਾਵੇ ਤਾਂ ਕਾਫੀ ਜੋ ਆ ਸੀਰੀਅਸ ਤਸਵੀਰਾਂ ਹੈਗੀਆਂ। ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵੀ ਜੋ ਆ ਵਾਪਰ ਸਕਦਾ ਹੈ, ਕਿਉਂਕਿ ਲੋਕ ਅਕਸਰ ਆਉਂਦੇ ਜਾਂਦੇ ਆ ਤੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕੋਈ ਵੀ ਵੱਡਾ ਹਾਦਸਾ ਜੋ ਆ ਵਾਪਰ ਸਕਦਾ ਹੈ, ਕਿਉਂਕਿ ਸੜਕ ਜੋ ਆ ਵਿਚਕਾਰੋਂ ਹੀ ਟੁੱਟ ਗਈ ਆ। ਅਗਰ ਇਸ ਸੜਕ ਦੀ ਗੱਲ ਕੀਤੀ ਜਾਵੇ ਤਾਂ ਇਹ ਅਕਸਰ ਹਮੇਸ਼ਾ ਇਸ ਦੇ ਵਿੱਚ ਹਲਕੀ ਫੁਲਕੀ ਬਰਸਾਤ ਹੋਣ ਕਰਕੇ ਜੋ ਆ ਇਹਦੇ ਵਿੱਚ ਕੁਝ ਨਾ ਕੁਝ ਪ੍ਰੋਬਲਮ ਆ ਜਾਂਦੀ ਹੈ, ਜਿਸ ਕਰਕੇ ਰਸਤਾ ਬੰਦ ਕੀਤਾ ਜਾਂਦਾ। ਪਰ ਜੇਕਰ ਇਸ ਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਬਹੁਤ ਬਰਸਾਤ ਹੋਈ ਆ, ਬਹੁਤ ਘਰ ਨੁਕਸਾਨੇ ਗਏ ਆ, ਬਹੁਤ ਖੇਤ ਨੁਕਸਾਨੇ ਗਏ ਆ ਤੇ ਮੋਹਾਲੀ ਦੀ ਇਹ ਸੜਕ ਰਸਤਾ ਹੈ ਜੋ ਕਿ ਸੱਤ ਫੇਜ਼ ਨੂੰ ਜਾਂਦਾ ਹੈ, ਸੁਹਾਨਾ ਵਾਲੀ ਸਾਈਡ ਨੂੰ ਜਾਂਦਾ ਹੈ, ਖੁੰਬੜਾ ਚੌਂਕ ਨੂੰ ਰਸਤਾ ਇਹ ਲੱਗਦਾ ਹੈ, ਤਾਂ ਇਸ ਦੀ ਵੀ ਹਾਲਤ ਜੋ ਆ ਬਹੁਤ ਖਸਤਾ ਨਜ਼ਰ ਆ ਰਹੀ ਹੈ। ਹਾਲਾਂਕਿ ਮੋਹਾਲੀ ਦੇ ਵਿੱਚ ਜੋ ਆ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਘੱਟ ਬਰਸਾਤ ਹੋਈ ਆ, ਪਰ ਫਿਰ ਵੀ ਹਾਲਤ ਜੋ ਆ ਕਾਫੀ ਧਿਆਨ ਦੇਣ ਯੋਗ ਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਰੇਨਾਂ ਦੇ ਨਾਲ ਜਾਂ ਫਿਰ ਮਜ਼ਦੂਰਾਂ ਦੇ ਨਾਲ ਕੰਮ ਲਗਾ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਇੱਕ ਸੋਚਣ ਵਾਲੀਆਂ ਤਸਵੀਰਾਂ ਆ, ਹਰ ਕਿਸੇ ਨੂੰ ਸੋਚ ਚ ਪਾ ਦਿੰਦੀਆਂ ਨੇ ਵੀ ਇਸ ਤਰੀਕੇ ਦੇ ਹਾਲਾਤ ਲੋਕਾਂ ਦੀ ਜਾਨ ਦੇ ਉੱਤੇ ਵੀ ਨੁਕਸਾਨ ਕਰ ਸਕਦੇ ਆ। ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਅਸੀਂ ਉਸ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੋਂ ਦੇ ਹਾਲਾਤ ਜੋ ਆ ਅਕਸਰ ਖਸਤਾ ਨਜ਼ਰ ਆਉਂਦੇ ਆ। ਇਸ ਸੜਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਰਸਤਾ ਜੋ ਆ ਸੱਤ ਫੇਜ਼ ਨੂੰ ਵੀ ਲੱਗਦਾ ਹੈ, ਖੁੰਬੜਾ ਚੌਂਕ ਨੂੰ ਵੀ ਲੱਗਦਾ ਹੈ ਤੇ ਨਾਲ ਦੀ ਨਾਲ ਸੁਹਾਣੇ ਵਾਲੀ ਸਾਈਡ ਵੀ ਇਹ ਰਸਤਾ ਜਾਂਦਾ। ਤਾਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਵੀ ਇਹ ਸੜਕ ਜੋ ਆ ਬਹੁਤ ਜ਼ਿਆਦਾ ਟੁੱਟੀ ਹੋਈ ਆ, ਔਰ ਟੁੱਟੀ ਹੋਈ ਨਹੀਂ, ਹਾਲਾਂਕਿ ਅੰਦਰ ਨੂੰ ਧੱਸ ਚੁੱਕੀ ਹੈ। ਇੱਥੇ ਤੁਸੀਂ ਹਾਲਾਤ ਵੇਖ ਸਕਦੇ ਹੋ, ਮਜ਼ਦੂਰਾਂ ਨੂੰ ਲਗਾਇਆ ਗਿਆ ਜਿਨ੍ਹਾਂ ਦੇ ਵੱਲੋਂ ਹੁਣ ਸੜਕ ਜੋ ਆ ਠੀਕ ਕੀਤੀ ਜਾ ਰਹੀ ਹੈ। ਜਦੋਂ ਇਹਨਾਂ ਦੇ ਨਾਲ ਆਫ ਕੈਮਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਬਰਸਾਤ ਜ਼ਿਆਦਾ ਹੋਣ ਕਰਕੇ ਇਹ ਸੜਕ ਜੋ ਆ ਟੁੱਟ ਗਈ ਔਰ ਅੰਦਰ ਨੂੰ ਧੱਸ ਗਈ ਹੈ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ। ਜੇਕਰ ਬਹੁਤ ਡੂੰਘਾਈ ਨਾਲ ਸੋਚਿਆ ਜਾਵੇ ਤਾਂ ਕਾਫੀ ਜੋ ਆ ਸੀਰੀਅਸ ਤਸਵੀਰਾਂ ਹੈਗੀਆਂ। ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵੀ ਜੋ ਆ ਵਾਪਰ ਸਕਦਾ ਹੈ, ਕਿਉਂਕਿ ਲੋਕ ਅਕਸਰ ਆਉਂਦੇ ਜਾਂਦੇ ਆ ਤੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕੋਈ ਵੀ ਵੱਡਾ ਹਾਦਸਾ ਜੋ ਆ ਵਾਪਰ ਸਕਦਾ ਹੈ, ਕਿਉਂਕਿ ਸੜਕ ਜੋ ਆ ਵਿਚਕਾਰੋਂ ਹੀ ਟੁੱਟ ਗਈ ਆ। ਅਗਰ ਇਸ ਸੜਕ ਦੀ ਗੱਲ ਕੀਤੀ ਜਾਵੇ ਤਾਂ ਇਹ ਅਕਸਰ ਹਮੇਸ਼ਾ ਇਸ ਦੇ ਵਿੱਚ ਹਲਕੀ ਫੁਲਕੀ ਬਰਸਾਤ ਹੋਣ ਕਰਕੇ ਜੋ ਆ ਇਹਦੇ ਵਿੱਚ ਕੁਝ ਨਾ ਕੁਝ ਪ੍ਰੋਬਲਮ ਆ ਜਾਂਦੀ ਹੈ, ਜਿਸ ਕਰਕੇ ਰਸਤਾ ਬੰਦ ਕੀਤਾ ਜਾਂਦਾ। ਪਰ ਜੇਕਰ ਇਸ ਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਬਹੁਤ ਬਰਸਾਤ ਹੋਈ ਆ, ਬਹੁਤ ਘਰ ਨੁਕਸਾਨੇ ਗਏ ਆ, ਬਹੁਤ ਖੇਤ ਨੁਕਸਾਨੇ ਗਏ ਆ ਤੇ ਮੋਹਾਲੀ ਦੀ ਇਹ ਸੜਕ ਰਸਤਾ ਹੈ ਜੋ ਕਿ ਸੱਤ ਫੇਜ਼ ਨੂੰ ਜਾਂਦਾ ਹੈ, ਸੁਹਾਨਾ ਵਾਲੀ ਸਾਈਡ ਨੂੰ ਜਾਂਦਾ ਹੈ, ਖੁੰਬੜਾ ਚੌਂਕ ਨੂੰ ਰਸਤਾ ਇਹ ਲੱਗਦਾ ਹੈ, ਤਾਂ ਇਸ ਦੀ ਵੀ ਹਾਲਤ ਜੋ ਆ ਬਹੁਤ ਖਸਤਾ ਨਜ਼ਰ ਆ ਰਹੀ ਹੈ। ਹਾਲਾਂਕਿ ਮੋਹਾਲੀ ਦੇ ਵਿੱਚ ਜੋ ਆ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਘੱਟ ਬਰਸਾਤ ਹੋਈ ਆ, ਪਰ ਫਿਰ ਵੀ ਹਾਲਤ ਜੋ ਆ ਕਾਫੀ ਧਿਆਨ ਦੇਣ ਯੋਗ ਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਰੇਨਾਂ ਦੇ ਨਾਲ ਜਾਂ ਫਿਰ ਮਜ਼ਦੂਰਾਂ ਦੇ ਨਾਲ ਕੰਮ ਲਗਾ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਇੱਕ ਸੋਚਣ ਵਾਲੀਆਂ ਤਸਵੀਰਾਂ ਆ, ਹਰ ਕਿਸੇ ਨੂੰ ਸੋਚ ਚ ਪਾ ਦਿੰਦੀਆਂ ਨੇ ਵੀ ਇਸ ਤਰੀਕੇ ਦੇ ਹਾਲਾਤ ਲੋਕਾਂ ਦੀ ਜਾਨ ਦੇ ਉੱਤੇ ਵੀ ਨੁਕਸਾਨ ਕਰ ਸਕਦੇ ਆ। ਸਤਿ ਸ਼੍ਰੀ ਅਕਾਲ, Dainik Savera ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਅਸੀਂ ਉਸ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੋਂ ਦੇ ਹਾਲਾਤ ਜੋ ਆ ਅਕਸਰ ਖਸਤਾ ਨਜ਼ਰ ਆਉਂਦੇ ਆ। ਇਸ ਸੜਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਰਸਤਾ ਜੋ ਆ ਸੱਤ ਫੇਜ਼ ਨੂੰ ਵੀ ਲੱਗਦਾ ਆ, ਖੁੰਬੜਾ ਚੌਂਕ ਨੂੰ ਵੀ ਲੱਗਦਾ ਹੈ ਤੇ ਨਾਲ ਦੀ ਨਾਲ ਸੋਹਾਣੇ ਵਾਲੀ ਸਾਈਡ ਵੀ ਇਹ ਰਸਤਾ ਜਾਂਦਾ। ਤਾਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਵੀ ਇਹ ਸੜਕ ਜੋ ਆ ਬਹੁਤ ਜ਼ਿਆਦਾ ਟੁੱਟੀ ਹੋਈ ਆ, ਔਰ ਟੁੱਟੀ ਹੋਈ ਨਹੀਂ, ਹਾਲਾਂਕਿ ਅੰਦਰ ਨੂੰ ਧੱਸ ਚੁੱਕੀ ਹੈ। ਇੱਥੇ ਤੁਸੀਂ ਹਾਲਾਤ ਵੇਖ ਸਕਦੇ ਹੋ, ਮਜ਼ਦੂਰਾਂ ਨੂੰ ਲਗਾਇਆ ਗਿਆ ਜਿਨ੍ਹਾਂ ਦੇ ਵੱਲੋਂ ਹੁਣ ਸੜਕ ਜੋ ਆ ਠੀਕ ਕੀਤੀ ਜਾ ਰਹੀ ਹੈ। ਜਦੋਂ ਇਹਨਾਂ ਦੇ ਨਾਲ ਆਫ ਕੈਮਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਇਹਨਾਂ ਦਾ ਕਹਿਣਾ ਸੀ ਕਿ ਬਰਸਾਤ ਜ਼ਿਆਦਾ ਹੋਣ ਕਰਕੇ ਇਹ ਸੜਕ ਜੋ ਆ ਟੁੱਟ ਗਈ ਔਰ ਅੰਦਰ ਨੂੰ ਧੱਸ ਗਈ ਹੈ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ, ਜੇਕਰ ਬਹੁਤ ਡੂੰਘਾਈ ਨਾਲ ਸੋਚਿਆ ਜਾਵੇ ਤਾਂ ਕਾਫੀ ਜੋ ਆ ਸੀਰੀਅਸ ਤਸਵੀਰਾਂ ਹੈਗੀਆਂ। ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵੀ ਜੋ ਆ ਵਾਪਰ ਸਕਦਾ ਹੈ, ਕਿਉਂਕਿ ਲੋਕ ਅਕਸਰ ਆਉਂਦੇ ਜਾਂਦੇ ਆ ਤੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕੋਈ ਵੀ ਵੱਡਾ ਹਾਦਸਾ ਜੋ ਆ ਵਾਪਰ ਸਕਦਾ ਹੈ, ਕਿਉਂਕਿ ਸੜਕ ਜੋ ਆ ਵਿਚਕਾਰੋਂ ਹੀ ਟੁੱਟ ਗਈ ਆ। ਅਗਰ ਇਸ ਸੜਕ ਦੀ ਗੱਲ ਕੀਤੀ ਜਾਵੇ ਤਾਂ ਇਹ ਅਕਸਰ ਹਮੇਸ਼ਾ ਇਸ ਦੇ ਵਿੱਚ ਹਲਕੀ ਫੁਲਕੀ ਬਰਸਾਤ ਹੋਣ ਕਰਕੇ ਜੋ ਆ ਇਹਦੇ ਵਿੱਚ ਕੁਝ ਨਾ ਕੁਝ ਪ੍ਰੋਬਲਮ ਆ ਜਾਂਦੀ ਹੈ, ਜਿਸ ਕਰਕੇ ਰਸਤਾ ਬੰਦ ਕੀਤਾ ਜਾਂਦਾ। ਪਰ ਜੇਕਰ ਇਸ ਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਬਹੁਤ ਬਰਸਾਤ ਹੋਈ ਆ, ਬਹੁਤ ਘਰ ਨੁਕਸਾਨੇ ਗਏ ਆ, ਬਹੁਤ ਖੇਤ ਨੁਕਸਾਨੇ ਗਏ ਆ ਤੇ ਮੋਹਾਲੀ ਦੀ ਇਹ ਸੜਕ ਰਸਤਾ ਹੈ ਜੋ ਕਿ ਸੱਤ ਫੇਜ਼ ਨੂੰ ਜਾਂਦਾ ਹੈ, ਸੁਹਾਣਾ ਵਾਲੀ ਸਾਈਡ ਨੂੰ ਜਾਂਦਾ ਹੈ, ਖੁੰਬੜਾ ਚੌਂਕ ਨੂੰ ਰਸਤਾ ਇਹ ਲੱਗਦਾ ਹੈ, ਤਾਂ ਇਸ ਦੀ ਵੀ ਹਾਲਤ ਜੋ ਆ ਬਹੁਤ ਖਸਤਾ ਨਜ਼ਰ ਆ ਰਹੀ ਹੈ। ਹਾਲਾਂਕਿ ਮੋਹਾਲੀ ਦੇ ਵਿੱਚ ਜੋ ਆ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਘੱਟ ਬਰਸਾਤ ਹੋਈ ਆ, ਪਰ ਫਿਰ ਵੀ ਹਾਲਤ ਜੋ ਆ ਕਾਫੀ ਧਿਆਨ ਦੇਣ ਯੋਗ ਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਰੇਨਾਂ ਦੇ ਨਾਲ ਜਾਂ ਫਿਰ ਮਜ਼ਦੂਰਾਂ ਦੇ ਨਾਲ ਕੰਮ ਲਗਾ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਇੱਕ ਸੋਚਣ ਵਾਲੀਆਂ ਤਸਵੀਰਾਂ ਆ, ਹਰ ਕਿਸੇ ਨੂੰ ਸੋਚ ਚ ਪਾ ਦਿੰਦੀਆਂ ਨੇ ਵੀ ਇਸ ਤਰੀਕੇ ਦੇ ਹਾਲਾਤ ਲੋਕਾਂ ਦੀ ਜਾਨ ਦੇ ਉੱਤੇ ਵੀ ਨੁਕਸਾਨ ਕਰ ਸਕਦੇ ਆ।